ਫਾਈਲ ਕਿਤੇ ਨਾ ਕਿਤੇ ਆਪਣੇ ਕਾਗਜ਼ ਭਰਨ ਗਏ ਉੱਥੇ, ਤੁਹਾਡੀ ਫਾਈਲ ਕਿਵੇਂ ਚੋਰੀ ਕਿਵੇਂ ਹੋਈ ਜੀ, ਕਿਵੇਂ ਖੋਹੀ ਗਈ ਉਹ?
ਇੱਕ ਲੇਡੀ ਜੀ ਦੇ ਹੱਥ 'ਚੋਂ ਫਾਈਲ ਖੋਹਣੀ, ਇੱਕ ਉਹ ਬੰਦਾ ਬਹੁਤ ਸ਼ਰਾਰਤੀ ਸੀ, ਉਹ ਇਹ ਨਹੀਂ ਪਤਾ ਨਸ਼ਾ ਵੀ ਕੀਤਾ ਵਾ ਹੋਵੇ, ਸੱਟ ਫੇਟ ਵੀ ਮਾਰ ਸਕਦਾ।
ਉਸ ਤੋਂ ਬਾਅਦ ਫਿਰ ਉਹ ਬੰਦਾ ਫੜਿਆ ਵੀ ਗਿਆ ਸੀ ਜਾਂ ਕਿਵੇਂ ਆ ਸਰਪੰਚ ਸਾਹਿਬ, ਕਿਵੇਂ ਮਤਲਬ ਗੱਲਬਾਤ ਹੋਈ?
ਨਹੀਂ, ਉਹ ਕਹਿੰਦੇ ਵੀ ਬਾਹਰ ਭੱਜ ਗਿਆ, ਭੱਜ ਕੇ ਬਾਹਰ ਫਾਈਲ ਉਹਨੇ ਪਾੜਤੀ, ਉਹ 'ਤੇ ਪਰਚਾ ਦਰਜ ਹੋ ਗਿਆ, ਅਣਪਛਾਤੇ ਬੰਦਿਆਂ 'ਤੇ ਕਰਾਇਆ।
ਠੀਕ ਹੈ। ਕਿਤੇ ਸਾਡੇ ਕਾਗਜ਼ ਨਾ ਕੈਂਸਲ ਕਰਵਾ ਦੇਣ, ਤੁਹਾਡੇ ਮਾਈਂਡ 'ਚ ਆ ਰਹੀ ਸੀ ਇਹ ਗੱਲ?
ਨਹੀਂ, ਇਤਰਾਜ਼ ਲੱਗਿਆ ਜੀ ਸਾਡੇ, ਰੈਂਪ ਦਾ ਇਤਰਾਜ਼ ਲਾਇਆ, ਬਹੁਤ ਗਲਤ ਲਾਇਆ। ਕੋਈ ਲੀਡਰ ਦਾ ਕਹਿੰਦਾ ਨਹੀਂ ਹੈਗਾ ਵੀ ਇਤਰਾਜ਼ ਲਾਵੋ ਜਾਂ ਫਾਈਲ ਖੋਹਣੀ ਆ, ਇਹ ਤਾਂ ਲੋਕ ਸ਼ਰਾਰਤੀ ਹੁੰਦੇ ਨੇ, ਉਹ ਗਲਤ ਕੰਮ ਕਰਦੇ ਨੇ।
ਹੂੰ। ਤੇ
ਲੀਡਰ ਦਾ ਕੋਈ ਕਹਿੰਦਾ ਨਹੀਂ ਹੈਗਾ ਵੀ ਮੇਰੀ ਏਰੀਏ 'ਚ ਬਦਨਾਮੀ ਹੋਵੇ ਜਾਂ ਫਾਈਲਾਂ ਖੋਹੀਆਂ ਜਾਣ ਜਾਂ ਪਾੜੀਆਂ ਜਾਣ। ਇਹ ਸ਼ਰਾਰਤੀ ਹੁੰਦੇ ਨੇ, ਥੋੜ੍ਹਾ ਜਿਹਾ ਉੱਪਰ ਦੀ ਚੱਲ ਕੇ ਲੀਡਰ ਦੇ ਕੰਮ ਗਲਤ ਕਰਦੇ ਨੇ।
ਸਰਪੰਚ ਸਾਹਿਬ, ਕਿਵੇਂ ਲੱਗਦਾ ਤੁਸੀਂ ਲਗਾਤਾਰ ਤਿੰਨ ਵਾਰ ਸਰਪੰਚ ਬਣੇ ਹੋ, ਹੁਣ ਤੀਜੀ ਵਾਰੀ ਮੌਜੂਦਾ ਸਰਪੰਚ ਹੋ, ਤੇ ਤੁਹਾਡੀ ਮਿਸਿਸ ਨੇ ਗੁਰਮੀਤ ਕੌਰ, ਉਹਨਾਂ ਨੂੰ ਬਲਾਕ ਸੰਮਤੀ ਜ਼ੋਨ ਬਨੇਰਾ ਕਲਾਂ ਤੋਂ ਹਾਈ ਕਮਾਂਡ ਨੇ, ਕਾਂਗਰਸ ਹਾਈ ਕਮਾਂਡ ਨੇ ਮੌਕਾ ਦਿੱਤਾ। ਕਿਵੇਂ ਲੱਗਦਾ ਜਦੋਂ ਤੁਹਾਨੂੰ ਮੌਕਾ ਦਿੱਤਾ, ਤੁਹਾਡੇ ਤੇ ਭਰੋਸਾ ਜਤਾਇਆ, ਯਾਨੀ ਕਿ ਮਿਹਨਤ ਸਾਹਮਣੇ ਆ ਰਹੀ ਹੈ ਜਿਹੜੀ,
ਸਾਰੇ ਪਿੰਡ ਦੇ ਕੰਮ ਕਰੇ ਪਏ ਨੇ। ਅੱਜ ਪਿੰਡ ਦੇ ਵਿੱਚ ਕਿਹੜੀਆਂ ਕੱਚੀਆਂ ਰਸਤੇ ਪਹੀਆਂ ਵੀ ਜਾਂਦੀਆਂ ਤੇ ਉਹ ਵੀ ਸੜਕਾਂ ਕਰੀਆਂ ਪਈਆਂ ਨੇ ਪਿੰਡ।
ਤਾਈਓ ਫਿਰ ਲੋਕਾਂ ਨੇ ਬਾਰ-ਬਾਰ ਮੌਕਾ ਦੇ ਰਹੇ ਨੇ, ਕਿਉਂਕਿ ਖੁਸ਼ ਨੇ ਲੋਕ ਵੀ ਜਦੋਂ ਕੰਮ ਹੋ ਰਹੇ ਨੇ ਸਾਡੇ।
ਹਾਂਜੀ, ਮੈਂ ਲੋਕਾਂ ਦਾ ਬਹੁਤ ਧੰਨਵਾਦ ਹਾਂ ਜੀ, ਜਿਨ੍ਹਾਂ ਨੇ ਦੇਖੋ ਮੈਨੂੰ ਤਿੰਨ ਗੇਲਾ ਲਗਾਤਾਰ ਸਰਪੰਚ ਬਣਾਇਆ।
ਜੀ।
ਚਲੋ ਬਣਦਾ ਵੀ ਉਹ ਆ ਜੋ ਕੰਮ ਕਰ ਰਹੇ ਆ, ਆਪਾਂ ਪਿੰਡ ਵਿੱਚ ਕੰਮ ਕਰੇ ਨੇ ਤਾਂ ਮੈਨੂੰ ਮੌਕੇ ਮਿਲ ਰਹੇ ਨੇ ਲਗਾਤਾਰ।
ਹੂੰ। ਬਲਾਕ ਸੰਮਤੀ ਮੈਂਬਰ ਹੁੰਦੇ ਨੇ, ਉਹ ਧਿਆਨ ਨਹੀਂ ਦਿੰਦੇ ਉਧਰ ਕਿ ਫੰਡ ਐਵੇਂ ਵਾਪਸ ਚਲੇ ਜਾਂਦੇ ਨੇ, ਉਹਨਾਂ ਨੂੰ ਵਾਪਸ ਨਹੀਂ ਮੁੜਨ ਦੇਵੋਗੇ?
ਬਿਲਕੁਲ ਜੀ, ਕੋਈ ਫੰਡ ਵਾਪਸ ਨਹੀਂ ਹੋਊਗਾ, ਸਾਰੇ ਫੰਡ ਪਿੰਡਾਂ ਵਿੱਚ ਲਾਏ ਜਾਣਗੇ। ਸਾਡਾ ਭਾਈਚਾਰਾ ਪਿੰਡਾਂ ਨਾਲ ਸਾਂਝ ਹੈ, ਪਿੰਡਾਂ ਨਾਲ। ਇਹਨਾਂ ਦੇ ਜੋ ਕੰਮ ਨੇ ਪਿੰਡਾਂ ਦੇ, ਪੰਜੇ ਪਿੰਡਾਂ ਦੇ ਪਹਿਲੇ ਆਧਾਰ 'ਤੇ ਮੈਂ ਕੰਮ ਰੱਖੂੰਗਾ। ਜੋ ਫੰਡਾਂ ਦੀ ਲੋੜ ਆ, ਪਰਮਾਤਮਾ ਨੇ ਮੌਕਾ ਦਿੱਤਾ, ਪਹਿਲੇ ਆਧਾਰ 'ਤੇ ਪੰਜੇ ਪਿੰਡਾਂ ਦੇ ਕੰਮ ਕੀਤੇ।
ਬਲਾਕ ਸੰਮਤੀ ਮੈਂਬਰ ਬਣਾਉਂਦੇ ਨੇ ਤਾਂ ਤੁਹਾਡੇ 'ਚ ਹੋਰ ਵੀ ਇੱਕ ਮਨੋਬਲ ਵੀ ਅਪ ਹੋਣਾ ਤੇ ਵੱਧ ਤੋਂ ਵੱਧ ਪੰਜੇ ਪਿੰਡਾਂ ਦਾ ਫਿਰ ਤੁਹਾਡੇ ਤੇ ਪ੍ਰੈਸ਼ਰ ਆ ਜਾਣਾ ਕਿ ਪੰਜੇ ਪਿੰਡਾਂ ਦਾ ਵਧੀਆ ਵਿਕਾਸ ਕਰ।
ਮੇਰੀ ਮਿਸਿਜ ਗੁਰਮੀਤ ਕੌਰ ਹੈ ਜੀ। ਪੰਜੇ ਪਿੰਡਾਂ ਦੀ ਸੰਗਤ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਇੱਕ ਇੱਕ ਵੋਟ ਪਾ ਕੇ ਸਾਨੂੰ ਕਾਮਯਾਬ ਕਰੋ। ਪੰਜੇ ਪਿੰਡਾਂ ਦੇ ਸਾਰੇ ਕੰਮ ਪਹਿਲੇ ਆਧਾਰ 'ਤੇ ਹੋਣਗੇ। ਸਾਡਾ ਚੋਣ ਨਿਸ਼ਾਨ ਪੰਜਾ।
Majha Live T V ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਨੇ। ਸਾਰੀਆਂ ਪਾਰਟੀਆਂ ਦੇ ਉਮੀਦਵਾਰ ਨੇ ਪੱਬਾਂ ਭਾਰ ਨੇ, ਕੰਪੇਨ ਕਰ ਰਹੇ ਨੇ, ਚੋਣ ਪ੍ਰਚਾਰ ਕਰ ਰਹੇ ਨੇ। ਸੋ ਹਲਕਾ ਨਾਭਾ 'ਚ ਮੌਜੂਦ ਹਾਂ, ਹਲਕਾ ਨਾਭਾ ਦੇ ਬਲਾਕ ਸੰਮਤੀ ਜ਼ੋਨ ਬਨੇਰਾ ਕਲਾਂ 'ਚ।
ਮੌਜੂਦ ਹਾਂ ਅਸੀਂ, ਗੱਲਬਾਤ ਕਰਾਂਗੇ। ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਇੱਥੋਂ ਗੁਰਮੀਤ ਕੌਰ, ਜੋ ਪਿਛਲੇ ਦਿਨਾਂ 'ਚ ਚਰਚਾ 'ਚ ਵੀ ਰਹੇ ਨੇ ਅਤੇ ਉਹਨਾਂ ਦੇ ਪਤੀ ਮੌਜੂਦਾ ਸਰਪੰਚ, ਲਗਾਤਾਰ ਤਿੰਨ ਵਾਰ ਸਰਪੰਚ ਬਣੇ ਨੇ, ਤੀਜੀ ਵਾਰ ਸਰਪੰਚ ਹੁਣ ਮੌਜੂਦਾ ਨੇ, ਭੀਮ ਸਿੰਘ ਬਨੇਰਾ ਕਲਾਂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਭੀਮ ਸਿੰਘ ਜੀ, ਸਵਾਗਤ ਹੈ ਤੁਹਾਡਾ।
ਬਹੁਤ ਧੰਨਵਾਦ ਤੁਹਾਡੇ ਚੈਨਲ ਦਾ ਜੀ।
ਪਿਛਲੇ ਦਿਨੀ ਬਹੁਤ ਚਰਚਾ 'ਚ ਆਏ, ਜਿਸ ਦਿਨ ਤੁਸੀਂ ਫਾਈਲ ਕਿਤੇ ਨਾ ਕਿਤੇ ਆਪਣੇ ਕਾਗਜ਼ ਭਰਨ ਗਏ, ਉੱਥੇ ਤੁਹਾਡੀ ਫਾਈਲ ਕਿਵੇਂ ਚੋਰੀ ਕਿਵੇਂ ਹੋਈ ਜੀ, ਕਿਵੇਂ ਖੋਹੀ ਗਈ ਉਹ ਉਹ ਡਿਟੇਲ 'ਚ ਦੱਸੋ ਭੀਮ ਸਿੰਘ ਜੀ ਪਹਿਲਾਂ।
ਦੇਖੋ ਜੀ, ਇਹ ਬਹੁਤ ਮਾੜੀ ਗੱਲ ਹੈ, ਇੱਕ ਲੇਡੀ ਜੀ ਦੇ ਹੱਥ 'ਚੋਂ ਫਾਈਲ ਖੋਹਣੀ। ਇੱਕ ਉਹ ਬੰਦਾ ਬਹੁਤ ਸ਼ਰਾਰਤੀ ਸੀ, ਉਹ ਇਹ ਨਹੀਂ ਪਤਾ ਨਸ਼ਾ ਵੀ ਕੀਤਾ ਵਾ ਹੋਵੇ, ਸੱਟ ਫੇਟ ਵੀ ਮਾਰ ਸਕਦਾ। ਇਹ ਮੈਂ ਕਹਿਣਾ ਵੀ ਉੱਥੇ ਇੱਕ ਦਫ਼ਤਰ ਦੇ ਅੰਦਰ ਮੈਡਮ ਦੇ ਕੋਲੇ ਇਹ ਫਾਈਲ ਖੋਹੀ ਜਾਣੀ ਇੱਕ ਬਹੁਤ ਮੰਦਭਾਗੀ ਗੱਲ ਆ।
ਜੀ, ਉਸ ਤੋਂ ਬਾਅਦ ਫਿਰ ਉਹ ਬੰਦਾ ਫੜਿਆ ਵੀ ਗਿਆ ਸੀ ਜਾਂ ਕਿਵੇਂ ਸਰਪੰਚ ਸਾਹਿਬ, ਕਿਵੇਂ ਮਤਲਬ ਗੱਲਬਾਤ ਹੋਈ?
ਨਹੀਂ, ਉਹ ਕਹਿੰਦੇ ਵੀ ਬਾਹਰ ਭੱਜ ਗਿਆ, ਭੱਜ ਕੇ ਬਾਹਰ ਫਾਈਲ ਉਹਨੇ ਪਾੜਤੀ, ਉਹ 'ਤੇ ਪਰਚਾ ਦਰਜ ਹੋ ਗਿਆ, ਅਣਪਛਾਤੇ ਬੰਦਿਆਂ 'ਤੇ ਕਰਾਇਆ।
ਠੀਕ ਹੈ।
ਚਲੋ ਆਪਾਂ ਨੂੰ ਬੰਦਿਆਂ ਦਾ ਪਤਾ ਵੀ ਸੀ ਕੌਣ ਨੇ, ਪਰ ਨਹੀਂ, ਸਾਡਾ ਭਾਈਚਾਰਾ ਕਿਹੜਾ ਸਾ ਪੰਜੇ ਪਿੰਡਾਂ ਦਾ ਇੱਕ ਸਾਂਝ ਆ ਸਾਡੀ, ਸਾਡੀ ਸਟੈਟੀ ਦੀ ਵੀ ਉੱਥੇ ਇਕੱਠੀ ਆ ਸੌਜੇ, ਸਾਡਾ ਭਾਈਚਾਰਾ ਇਹ ਪਿੰਡਾਂ ਨਾਲ ਅਸੀਂ ਇਕੱਠੇ ਵਰਤਦੇ ਹਾਂ।
ਹੂੰ
ਜਾਣੀ ਇਹ ਬਹੁਤ ਮਾੜੀ ਗੱਲ ਆ, ਗਲਤ ਕਰਿਆ ਬੰਦੇ।
ਠੀਕ ਹੈ। ਉਸ ਤੋਂ ਬਾਅਦ ਸਰਪੰਚ ਸਾਹਿਬ ਕੋਈ ਚੱਕਰ ਤਾਂ ਨਹੀਂ ਪਿਆ, ਕੋਈ ਇਤਰਾਜ਼ ਲਾਇਆ ਹੋਵੇ ਜਾਂ ਤੁਹਾਨੂੰ ਉਸ ਤੋਂ ਬਾਅਦ ਇਹ ਲੱਗਦਾ ਹੋਵੇ ਕਿ ਹੋ ਸਕਦਾ ਫਾਈਲ ਵਾਲਾ ਤਾਂ ਚੱਕਰ ਲੰਘ ਗਿਆ ਸਮਾਂ, ਉਹ ਕਿਤੇ ਸਾਡੇ ਕਾਗਜ਼ ਨਾ ਕੈਂਸਲ ਕਰਵਾ ਦੇਣ, ਤੁਹਾਡੇ ਮਾਈਂਡ 'ਚ ਆ ਰਹੀ ਸੀ ਇਹ ਗੱਲ?
ਨਹੀਂ, ਇਤਰਾਜ਼ ਲੱਗਿਆ ਜੀ, ਸਾਡੇ ਰੈਂਪ ਦਾ ਇਤਰਾਜ਼ ਲਾਇਆ, ਬਹੁਤ ਗਲਤ ਲਾਇਆ। ਕੋਈ ਲੀਡਰ ਦਾ ਕਹਿੰਦਾ ਨਹੀਂ ਹੈਗਾ ਵੀ ਇਤਰਾਜ਼ ਲਾਵੋ ਜਾਂ ਫਾਈਲ ਖੋਹਣੀ ਆ, ਇਹ ਤਾਂ ਲੋਕ ਸ਼ਰਾਰਤੀ ਹੁੰਦੇ ਨੇ, ਉਹ ਗਲਤ ਕੰਮ ਕਰ ਜਾਂਦੇ ਨੇ।
ਹੂੰ ਠੀਕ ਹੈ। ਜਾਣੀ ਕਿ ਜੇ ਆਪਾਂ ਕਹੀਏ ਵੀ ਉਹ ਲੀਡਰਾਂ ਨੇ ਕਰਾਤਾ ਕੰਮ, ਦੂਜਿਆਂ ਨੇ, ਸੱਤਾਧਾਰੀ ਸਰਕਾਰ ਨੇ ਕਰਾਤਾ ਜਾਂ ਉਹਨੇ ਕਰਾਤਾ, ਉਹ ਮਤਲਬ ਜਿਹੜੇ ਵਿੱਚ ਕਿਤੇ ਨਾ ਕਿਤੇ ਸ਼ਰਾਰਤੀ ਹੁੰਦੇ ਨੇ, ਉਹ ਭਖਾਉਣਾ ਚਾਹੁੰਦੇ ਨੇ ਗੱਲਬਾਤ ਨੂੰ ਵੀ ਆਪਾਂ ਮੁੱਦੇ।
ਅਸਲ ਦੇਖੋ, ਲੀਡਰ ਦਾ ਕੋਈ ਕਹਿੰਦਾ ਨਹੀਂ ਹੈਗਾ ਵੀ ਮੇਰੀ ਏਰੀਏ 'ਚ ਬਦਨਾਮੀ ਹੋਵੇ ਜਾਂ ਫਾਈਲਾਂ ਖੋਹੀਆਂ ਜਾਣ ਜਾਂ ਪਾੜੀਆਂ ਜਾਣ। ਇਹ ਸ਼ਰਾਰਤੀ ਹੁੰਦੇ ਨੇ, ਥੋੜ੍ਹਾ ਜਿਹਾ ਉੱਪਰ ਦੀ ਚੱਲ ਕੇ ਲੀਡਰ ਦੇ ਕੰਮ ਗਲਤ ਕਰ ਜਾਂਦੇ ਨੇ।
ਠੀਕ ਹੈ। ਕੁੱਲ ਮਿਲਾ ਕੇ ਤੁਹਾਡੇ ਫਾਰਮ ਸਹੀ ਰਹੇ, ਹੁਣ ਕੰਪੇਨ ਫਿਰ ਸ਼ੁਰੂ ਕਰਤੀ ਜੀ ਤੁਸੀਂ?
ਹਾਂਜੀ ਹਾਂ, ਸਾਡੇ ਫਾਰਮ ਠੀਕ ਰਹੇ ਨੇ, ਅਸੀਂ ਕੰਪਲੇਨ ਕਰ ਰਹੇ ਹਾਂ, ਪਿੰਡਾਂ 'ਚ ਜਾ ਰਹੇ ਹਾਂ, ਸਾਰੇ ਉਰਾਂ ਪਰਾਂ ਆਪਦੇ ਨਗਰ 'ਚ ਚੱਲ ਰਹੇ ਹਾਂ ਪਹਿਲਾਂ ਅਸੀਂ।
ਜੀ ਜੀ। ਸਰਪੰਚ ਸਾਹਿਬ, ਕਿਵੇਂ ਲੱਗਦਾ ਤੁਸੀਂ ਲਗਾਤਾਰ ਤਿੰਨ ਵਾਰ ਸਰਪੰਚ ਬਣੇ ਹੋ, ਹੁਣ ਤੀਜੀ ਵਾਰੀ ਮੌਜੂਦਾ ਸਰਪੰਚ ਹੋ ਤੇ ਤੁਹਾਡੀ ਮਿਸਿਸ ਨੇ ਗੁਰਮੀਤ ਕੌਰ, ਉਹਨਾਂ ਨੂੰ ਬਲਾਕ ਸੰਮਤੀ ਜ਼ੋਨ ਬਨੇਰਾ ਕਲਾਂ ਤੋਂ ਹਾਈ ਕਮਾਂਡ ਨੇ, ਕਾਂਗਰਸ ਹਾਈ ਕਮਾਂਡ ਨੇ ਮੌਕਾ ਦਿੱਤਾ, ਕਿਵੇਂ ਲੱਗਦਾ ਜਦੋਂ ਤੁਹਾਨੂੰ ਮੌਕਾ ਦਿੱਤਾ, ਤੁਹਾਡੇ ਤੇ ਭਰੋਸਾ ਜਤਾਇਆ, ਜਾਣੀ ਕਿ ਮਿਹਨਤ ਤੇ ਸਾਹਮਣੇ ਆ ਰਹੀ ਹੈ ਜਿਹੜੀ ਹਾਈ ਕਮਾਂਡ ਭਰੋਸਾ ਜਤਾ ਰਹੀ ਹੈ?
ਬਿਲਕੁਲ ਜੀ, ਹਾਈ ਕਮਾਂਡ ਦਾ ਬਹੁਤ ਧੰਨਵਾਦ ਹਾਂ, ਸਾਧੂ ਸਿੰਘ ਧਰਮਸੋਤ ਜੀ ਦਾ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਸਾਨੂੰ ਸਾਡੇ 'ਤੇ ਭਰੋਸਾ ਜਤਾਇਆ।
ਇਸ ਕਰਕੇ ਕਿ ਪਿੰਡ 'ਚ ਹੁਣ ਲਗਾਤਾਰ ਮੈਂ ਸਰਪੰਚ ਚੱਲ ਰਿਹਾ, ਸਾਰੇ ਪਿੰਡ ਦੇ ਕੰਮ ਕਰੇ ਪਏ ਨੇ। ਅੱਜ ਪਿੰਡ ਦੇ ਵਿੱਚ ਕਿਹੜੀਆਂ ਕੱਚੀਆਂ ਰਸਤੇ ਪਹੀਆਂ ਵੀ ਜਾਂਦੀਆਂ ਤੇ ਉਹ ਵੀ ਸੜਕਾਂ ਕਰੀਆਂ ਪਈਆਂ ਨੇ ਪਿੰਡ ਵਿੱਚ।
ਜੀ, ਤਾਈਓ ਫਿਰ ਲੋਕਾਂ ਨੇ ਬਾਰ-ਬਾਰ ਮੌਕਾ ਦੇ ਰਹੇ ਨੇ, ਕਿਉਂਕਿ ਖੁਸ਼ ਨੇ ਲੋਕ ਵੀ ਜਦੋਂ ਕੰਮ ਹੋ ਰਹੇ ਨੇ ਸਾਡੇ।
ਹਾਂਜੀ, ਮੈਂ ਲੋਕਾਂ ਦਾ ਬਹੁਤ ਧੰਨਵਾਦ ਹਾਂ ਜੀ, ਜਿਨ੍ਹਾਂ ਨੇ ਦੇਖੋ ਮੈਨੂੰ ਤਿੰਨ ਗੇਲਾ ਲਗਾਤਾਰ ਸਰਪੰਚ ਬਣਾਇਆ।
ਜੀ।
ਚਲੋ ਬਣਦਾ ਵੀ ਉਹ ਆ ਜੋ ਕੰਮ ਕਰ ਰਹੇ ਆ।
ਹੂੰ
ਆਪਾਂ ਪਿੰਡ ਵਿੱਚ ਕੰਮ ਕਰੇ ਨੇ ਤਾਂ ਮੈਨੂੰ ਮੌਕੇ ਮਿਲੇ ਨੇ ਲਗਾਤਾਰ।
ਬਿਲਕੁਲ। ਸਰਪੰਚ ਸਾਹਿਬ, ਬਲਾਕ ਸੰਮਤੀ ਬਨੇਰਾ ਕਲਾਂ ਚ ਕਿੰਨੇ ਪਿੰਡ ਆ ਗਏ ਤੁਹਾਡੇ ਇਸ ਜ਼ੋਨ 'ਚ?
ਇਹਦੇ ਵਿੱਚ ਆ ਗਿਆ ਜੀ ਬਨੇਰਾ ਕਲਾਂ, ਬਨੇਰਾ ਖੁਰਦ, ਸੰਗਤਪੁਰਾ, ਸਰਾਜਪੁਰ ਔਰ ਸੌਜਾ। ਮੈਂ ਪਿੰਡਾਂ ਦਾ ਧੰਨਵਾਦ ਕਰਦਾ ਸਾਰਿਆਂ ਦਾ, ਵੋਟਾਂ ਪਾਉਣਗੇ, ਜਿਤਾਉਣਗੇ ਸਾਨੂੰ। ਇਹਨਾਂ ਦੇ ਜੋ ਕੰਮ ਨੇ ਪਿੰਡਾਂ ਦੇ, ਪੰਜੇ ਪਿੰਡਾਂ ਦੇ ਪਹਿਲੇ ਆਧਾਰ 'ਤੇ ਮੈਂ ਕੰਮ ਰੱਖੂੰਗਾ। ਜੋ ਫੰਡਾਂ ਦੀ ਲੋੜ ਆ, ਪਰਮਾਤਮਾ ਨੇ ਮੌਕਾ ਦਿੱਤਾ, ਪਹਿਲੇ ਆਧਾਰ 'ਤੇ ਪੰਜੇ ਪਿੰਡਾਂ ਦੇ ਕੰਮ ਸ਼ੁਰੂ ਕਰੂੰਗਾ।
ਬਿਲਕੁਲ, ਜਾਣੀ ਕਿ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਜਿਹੜੇ ਫੰਡ ਹੁੰਦੇ ਨੇ ਉਹ ਤੁਸੀਂ ਰਹਿਣ ਨਹੀਂ ਦੇਵੋਗੇ। ਕਈ ਵਾਰੀ ਹੁੰਦਾ ਵੀ ਬਲਾਕ ਸੰਮਤੀ ਮੈਂਬਰ ਹੁੰਦੇ ਨੇ, ਉਹ ਧਿਆਨ ਨਹੀਂ ਦਿੰਦੇ ਉਧਰ ਕਿ ਫੰਡ ਐਵੇਂ ਵਾਪਸ ਚਲੇ ਜਾਂਦੇ ਨੇ, ਉਹਨਾਂ ਨੂੰ ਵਾਪਸ ਨਹੀਂ ਮੁੜਨ ਦੇਵੋਗੇ?
ਬਿਲਕੁਲ ਜੀ, ਕੋਈ ਫੰਡ ਵਾਪਸ ਨਹੀਂ ਹੋਊਗਾ, ਸਾਰੇ ਫੰਡ ਪਿੰਡਾਂ ਵਿੱਚ ਲਾਏ ਜਾਣਗੇ। ਸਾਡਾ ਭਾਈਚਾਰਾ ਪਿੰਡਾਂ ਨਾਲ ਸਾਂਝ ਹੈ, ਪਿੰਡਾਂ ਨਾਲ ਅਸੀਂ ਪਿੰਡਾਂ ਦੇ ਜੋ ਕੰਮ ਹੋਣਗੇ ਪਹਿਲੇ ਆਧਾਰ 'ਤੇ ਕਰੇ ਜਾਣਗੇ।
ਇੱਕ ਮਨ ਦੇ ਵਿੱਚ ਵਲਵਲਾ ਹੀ ਹੁੰਦਾ ਸਰਪੰਚ ਸਾਹਿਬ, ਜਿਵੇਂ ਤੁਸੀਂ ਸਰਪੰਚੀ ਕਰ ਰਹੇ ਹੋ, ਲਗਾਤਾਰ ਸਰਪੰਚ ਬਣਾ ਰਹੇ ਨੇ ਪਿੰਡ ਦੇ ਲੋਕ, ਤੇ ਤੁਸੀਂ ਕਹਿ ਰਹੇ ਹੋ ਅਸੀਂ ਪਿੰਡ ਦੀ ਕੋਈ ਗਲੀ ਛੱਡੀ ਨਹੀਂ ਹੈਗੀ। ਤੁਹਾਡੇ ਮਨ 'ਚ ਇੱਕ ਇਹ ਰਹਿੰਦੀ ਹੋਣੀ ਗੱਲ ਵੀ ਦੇਖੋ ਜੀ ਪਿੰਡ 'ਚ ਕਿਹੜੀ ਘਾਟ ਆ ਵੀ ਉਹਨੂੰ ਫਟਾਫਟ ਪੂਰਾ ਕੀਤਾ ਜਾਵੇ।
ਬਿਲਕੁਲ ਜੀ, ਪਿੰਡ 'ਚ ਤਾਂ ਪਹਿਲੇ ਆਧਾਰ 'ਤੇ ਕੰਮ ਰੱਖਿਆ ਵਾ। ਕੋਈ ਵੀ ਜੇ ਇੱਕ ਲਾ ਲਓ ਕੇਰਾਂ ਸਰਪੰਚ ਬਣ ਗਿਆ, ਉਹਨੂੰ ਦੂਜੀ ਗੇਲਾ ਮੌਕਾ ਨਹੀਂ ਮਿਲਦਾ।
ਹੂੰ
ਸਾਨੂੰ ਲਗਾਤਾਰ ਸਾਡੇ ਪਰਿਵਾਰ ਨੂੰ ਸਰਪੰਚੀ ਮਿਲ ਰਹੀ ਆ, ਇਹ ਕੰਮ ਦੇ ਆਧਾਰ 'ਤੇ ਮਿਲ ਰਹੀ।
ਬਿਲਕੁਲ। ਹੁਣ ਚਲੋ ਵੱਡੀ ਜ਼ਿੰਮੇਵਾਰੀ ਤੁਹਾਨੂੰ ਮਿਲਣ ਜਾ ਰਹੀ ਹੈ, ਜੇਕਰ ਪੰਜੇ ਪਿੰਡਾਂ ਦੇ ਵੋਟਰ ਤੁਹਾਨੂੰ ਬਲਾਕ ਸੰਮਤੀ ਮੈਂਬਰ ਬਣਾਉਂਦੇ ਨੇ ਤਾਂ ਤੁਹਾਡੇ 'ਚ ਹੋਰ ਵੀ ਇੱਕ ਮਨੋਬਲ ਵੀ ਅਪ ਹੋਣਾ ਤੇ ਵੱਧ ਤੋਂ ਵੱਧ ਪੰਜੇ ਪਿੰਡਾਂ ਦਾ ਫਿਰ ਤੁਹਾਡੇ ਤੇ ਪ੍ਰੈਸ਼ਰ ਆ ਜਾਣਾ ਕਿ ਪੰਜੇ ਪਿੰਡਾਂ ਦਾ ਵਧੀਆ ਵਿਕਾਸ ਕਰਨਾ।
ਨਹੀਂ, ਪਰਮਾਤਮਾ ਦੀ ਕਿਰਪਾ ਜੀ, ਚੜ੍ਹ ਵੱਧ ਕੇ ਕੰਮ ਪੰਜੇ ਪਿੰਡਾਂ ਦੇ ਪਹਿਲੇ ਆਧਾਰ 'ਤੇ ਕੰਮ ਰੱਖੂੰਗਾ ਨਾਭੇ ਹਲਕੇ।
ਜੀ ਬਿਲਕੁਲ। ਸਰਪੰਚ ਸਾਹਿਬ, ਸਾਰੇ ਦਰਸ਼ਕ ਵੀ ਦੇਖ ਰਹੇ ਨੇ, ਪੰਜੇ ਪਿੰਡਾਂ ਦੇ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ ਪੂਰਾ ਡਿਟੇਲ 'ਚ? ਤੁਹਾਡੇ ਮਿਸਿਸ ਦਾ ਨਾਮ, ਚੋਣ ਨਿਸ਼ਾਨ ਕਿਹੜੇ ਤੇ ਲੜ ਰਹੇ ਹੋ, ਉਹ ਇੱਕ ਵਾਰੀ ਸਾਰੇ ਵੋਟਰਾਂ ਨੂੰ ਦੱਸ ਦਿਓ ਜੀ।
ਮੇਰੀ ਮਿਸਿਜ ਗੁਰਮੀਤ ਕੌਰ ਹੈ ਜੀ। ਪੰਜੇ ਪਿੰਡਾਂ ਦੀ ਸੰਗਤ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਇੱਕ ਇੱਕ ਵੋਟ ਪਾ ਕੇ ਸਾਨੂੰ ਕਾਮਯਾਬ ਕਰੋ। ਪੰਜੇ ਪਿੰਡਾਂ ਦੇ ਸਾਰੇ ਕੰਮ ਪਹਿਲੇ ਆਧਾਰ 'ਤੇ ਹੋਣਗੇ। ਸਾਡਾ ਚੋਣ ਨਿਸ਼ਾਨ ਪੰਜਾ।
ਬਿਲਕੁਲ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੈਸਟ ਆਫ ਲੱਕ ਜੀ ਸਰਪੰਚ ਸਾਹਿਬ, ਕੰਪੇਨ ਕਰ ਰਹੇ ਹੋ ਕਿਉਂਕਿ ਹੁਣ ਤੁਹਾਡਾ ਵੀ ਇੱਕ ਇੱਕ ਮਿੰਟ ਮੈਨੂੰ ਲੱਗਦਾ ਕੀਮਤੀ ਆ।
Thank you ਜੀ। ਠੀਕ ਹੈ ਜੀ, ਕੀਮਤੀ ਹੈ ਜੀ। ਹਾਂ, ਬਹੁਤ ਧੰਨਵਾਦ ਜੀ ਤੁਸੀਂ ਆਏ।
ਹਾਂ ਬਿਲਕੁਲ। ਸਰਪੰਚ ਸਾਹਿਬ ਨੇ ਬਨੇਰਾ ਕਲਾਂ ਤੋਂ ਜੋ ਤੀਜੀ ਵਾਰ ਸਰਪੰਚ ਬਣੇ ਨੇ ਅਤੇ ਉਹਨਾਂ ਦੀ ਮਿਸਿਸ ਗੁਰਮੀਤ ਕੌਰ, ਜੋ ਬਲਾਕ ਸੰਮਤੀ ਜ਼ੋਨ ਬਨੇਰਾ ਕਲਾਂ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਤੇ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਦਾ ਧੰਨਵਾਦ ਵੀ ਕਰਦੇ ਨੇ ਕਿ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਜਤਾਇਆ ਅਤੇ ਵੋਟਰਾਂ ਨੂੰ ਅਪੀਲ ਕਰਦੇ ਨੇ ਕਿ ਸਾਡੇ ਬਨੇਰੇ ਕਲਾਂ ਦੇ ਕੰਮ ਦੇਖੋ, ਅਸੀਂ ਲਗਾਤਾਰ ਕਰਦੇ ਆ ਰਹੇ ਹਾਂ ਕੰਮ ਪਿਛਲੇ ਦਹਾਕਿਆਂ ਤੋਂ, ਅਸੀਂ ਸਰਪੰਚ ਹਾਂ ਇੱਥੋਂ ਦੇ ਅਤੇ ਪੂਰੇ ਪੰਜੇ ਪਿੰਡਾਂ ਦੇ ਵੱਡੇ ਲੈਵਲ ਤੇ ਬਲਾਕ ਸੰਮਤੀ ਫੰਡਾਂ ਦੇ ਵਿੱਚੋਂ ਕੰਮ ਕਰਵਾਏ ਜਾਣਗੇ।
ਠੀਕ ਹੈ।
ਗੁਰਤੇਜ ਸਿੰਘ ਥੂਹੀ ਨਾਲ ਅਮਨਦੀਪ ਸਿੰਘ ਮਾਝਾ, Majha live T V.